ਇਹ ਹੁਣ ਏਅਰ ਨੂੰ ਫਰੈਸ਼ ਕਰ ਰਿਹਾ ਆਪਣੇ ਅੰਦਰ।
ਏਅਰ ਫਰੈਸ਼ ਕਰ ਰਿਹਾ ਸਰ ਇਹ। ਬਾਹਰੀ ਜਿੰਨੀ ਵੀ ਡਸਟ ਹੋਵੇ, ਜੋ ਮਰਜ਼ੀ ਹੋਵੇ, ਇਹਨੇ ਸਾਰੀ ਪਿਓਰ ਕਰਕੇ ਭੇਜਣੀ ਹੈ ਸਰ ਅੰਦਰ।
ਠੀਕ ਹੈ ਜੀ।
ਹਾਂਜੀ, ਜਿਵੇਂ ਤੁਸੀਂ ਮੰਨ ਲਓ ਤੁਹਾਡਾ ਬੇਬੀ ਆ ਨਾਲ ਜਾਂ ਕੁਛ ਵੀ ਆ, ਏਅਰ ਬੈਗ ਸਰ ਉਹਦੇ ਲਈ ਖਤਰਨਾਕ ਨੇ, ਕਿਉਂਕਿ ਏਅਰ ਬੈਗ ਇੱਕਦਮ ਹੀ ਖੁੱਲ੍ਹਦੇ ਆ।
ਹਾਂਜੀ ਹਾਂਜੀ ਹਾਂਜੀ,
ਇਸ ਲਈ ਇਹ ਸਰ ਸਾਈਡ 'ਤੇ ਬਟਨ ਦਿੱਤਾ ਹੋਇਆ ਉਹਨਾਂ ਨੇ ਔਨ ਆਫ ਦਾ, ਉਹ ਪੈਸੇਂਜਰ ਸਾਈਡ 'ਤੇ ਤੁਸੀਂ ਔਨ ਆਫ ਕਰ ਸਕਦੇ ਹੋ।
ਠੀਕ ਹੈ ਜੀ। ਇੱਧਰ ਉਹ ਇੱਥੋਂ ਵੀ ਹੋ ਜੂ ਜਾਂ ਉਧਰੋਂ ਹੀ ਹੋਊਗਾ?
ਨਹੀਂ ਨਹੀਂ ਸਰ, ਉੱਥੋਂ ਹੋਊਗਾ, ਇੱਥੇ ਇੰਡੀਕੇਸ਼ਨ ਕਰਦਾ ਸਿਰਫ ਕਿ ਇਸ ਟਾਈਮ ਔਨ ਨੇ ਜਾਂ ਆਫ ਨੇ।
ਠੀਕ ਹੈ, ਇਹ ਹੈਗੀ ਹੈ।
ਹਾਂ, ਗਰੰਟੀ ਸਰ ਇਹਦੀ ਅੱਠ ਸਾਲ ਦੀ ਆ ਬੈਟਰ ਤੇ ਬੈਟਰੀ ਤੇ ਮੋਟਰ ਪੈਕ ਦੀ।
ਠੀਕ ਹੈ ਜੀ।
ਹਾਂਜੀ, ਜਾਂ ਇੱਕ ਲੱਖ ਸੱਠ ਹਜ਼ਾਰ ਕਿਲੋਮੀਟਰ, ਦੋਨਾਂ ਚੋਂ ਜਿਹੜੀ ਚੀਜ਼ ਪਹਿਲਾਂ ਹੋ ਜਾਏ, ਜਾਂ ਤਾਂ ਇੱਕ ਲੱਖ ਸੱਠ ਹਜ਼ਾਰ ਕਿਲੋਮੀਟਰ ਪਹਿਲਾਂ ਚੱਲ ਜਾਏ ਜਾਂ ਅੱਠ ਸਾਲ ਪਹਿਲਾਂ ਹੋ ਜਾਣ।
ਹਾਂਜੀ, ਇੱਕ ਲੱਖ ਸੱਠ ਹਜ਼ਾਰ ਤਾਂ ਬਹੁਤ ਥੋੜ੍ਹਾ ਵਾ, ਜੇ ਉਸ ਤੋਂ ਬਾਅਦ ਜੇ ਕੁਝ ਕਰਾਉਣਾ ਹੋਵੇ।
ਉਸ ਤੋਂ ਬਾਅਦ ਵੀ ਸਰ ਪਲਾਨ ਹੈ ਕੰਪਨੀ ਦਾ, ਅਠਾਈ ਕੁ ਹਜ਼ਾਰ ਜਾਂ ਤੀਹ ਕੁ ਹਜ਼ਾਰ ਦਾ ਪੈਕ ਹੈ, ਉਹ ਸਰ ਤਿੰਨ ਸਾਲ ਦੀ ਵਾਰੰਟੀ ਐਕਸਟੈਂਡ ਹੋ ਜਾਂਦੀ ਆ।
ਹਾਂਜੀ, ਅੱਛਾ ਜੀ। ਤੇ ਕਿਲੋਮੀਟਰ ਕਿੰਨੇ ਹੋਣੇ?
ਹਾਂਜੀ, ਇੱਕ ਇੱਕ ਲੱਖ ਕਿਲੋਮੀਟਰ ਮਿਲ ਜੂਗੇ ਤੁਹਾਨੂੰ।
ਠੀਕ ਹੈ ਜੀ।
ਇਹ ਸਰ ਇਹ ਟੌਪ ਮਾਡਲ ਹੀ ਖੜਾ ਜੀ, ਇੱਕੀ ਲੱਖ ਚਾਲੀ ਹਜ਼ਾਰ ਦਾ ਹੈ।
ਅੱਛਾ ਜੀ,
ਹਾਂਜੀ, ਚਾਲੀ ਕਿਲੋ ਵਾਟ ਦੀ ਬੈਟਰੀ ਦੇ ਨਾਲ ਆ ਜਾਂਦਾ ਜੀ ਇਹ।
ਠੀਕ ਹੈ।
ਹਾਂਜੀ
ਤੇ ਆਪਣੀ ਜਿਹੜੀ ਇਹ ਗੱਡੀ ਇਹ ਸ਼ੁਰੂ ਕਿੰਨੇ ਤੋਂ ਹੋ ਜਾਂਦੀ ਆ?
ਸਰ, ਇਹ ਇਹ ਤੁਹਾਡੀ ਸ਼ੁਰੂ ਹੋ ਜਾਂਦੀ ਹੈ ਪੰਦਰਾਂ ਲੱਖ ਪੈਂਹਠ ਹਜ਼ਾਰ ਤੋਂ ਜੀ।
ਕੀ ਹਾਲ ਹੈ ਵੀ ਸੱਜਣੋ, ਇਸ ਵਕਤ ਆਪਾਂ ਖੜੇ ਲੁਧਿਆਣੇ ਐਗਜੀਬਿਸ਼ਨ ਤੇ, ਤੇ ਆਪਣੇ ਕੋਲੇ ਨਾ ਇੱਕ ਗੱਡੀ ਆ ਖੜੀ Tata ਦੀ nexon। Nexon ਦੇ ਅੱਜ ਫੀਚਰ ਦੱਸਾਂਗੇ ਆਪਾਂ, ਜਿਹੜੀ Ev car ਆ, ਬਹੁਤ ਬਾਕਮਾਲ ਫੀਚਰ ਆਏ ਇਹਦੇ ਵਿੱਚ, ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਵਾਂਗੇ ਤੇ ਕਿੰਨੇ ਦੀ ਪੈਂਦੀ ਆ, ਕਿੰਨੇ ਤੋਂ ਸ਼ੁਰੂ ਹੁੰਦਾ ਵਾ। ਤੇ ਅੱਜ ਆਪਾਂ ਇੱਥੇ ਐਗਜੀਬਿਸ਼ਨ ਤੇ ਆਏ ਸੀ ਤੇ ਬਾਈ ਉਹਨਾਂ ਦਾ ਵੀ ਸਟਾਲ ਲੱਗਾ ਸੀ ਤੇ ਆਪਾਂ ਆਖਿਆ ਵੀ ਯਾਰ ਵੀਡੀਓ ਇੱਕ ਜ਼ਰੂਰ ਕਰੀਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ,
ਤੇ ਬਾਈ ਨਾਮ ਦੱਸ ਦਿਓ ਆਪਣਾ ਜੀ।
ਨਾਮ ਮੇਰਾ ਹੈਗਾ ਜੀ ਹੈਰੀ।
ਹੈਰੀ, ਠੀਕ ਹੈ ਜੀ।
ਹਾਂਜੀ,
ਹੈਰੀ, ਇਹ ਲੁਧਿਆਣੇ ਦੀ ਆਪਣੀ ਕਿਹੜੀ ਆ ਹੈਗੀ ਆ ਏਜੰਸੀ?
ਐਸ Tata ਐਸਪਾਇਰ ਜੀ।
ਐਸਪਾਇਰ, ਠੀਕ ਠੀਕ ਹੈ ਜੀ।
ਹਾਂਜੀ, ਢੰਡਾਰੀ ਰੇਲਵੇ ਸਟੇਸ਼ਨ ਦੇ ਕੋਲ ਹੈ ਜੀ। ਹਾਂਜੀ
ਤੇ ਜਿਹੜੀ ਆਪਣੀ ਇਸ ਗੱਡੀ ਬਾਰੇ, ਇਹ ਗੱਡੀ ਹੁਣ ਨਵੀਂ ਆਈ ਆ ਜੀ?
ਹਾਂਜੀ ਹਾਂਜੀ ਇਹ ਫੇਸ ਲਿਫਟ ਹੋ ਕੇ ਆਈ ਹੈ ਜੀ। ਪਹਿਲਾਂ nexon ਦੂਜੀ ਸ਼ੇਪ 'ਚ ਆਉਂਦੀ ਸੀ, ਹੁਣ ਫੇਸ ਲਿਫਟ ਹੋ ਕੇ ਆਈ ਹੈ।
ਅੱਛਾ, ਹਾਂਜੀ ਹਾਂ। ਪਹਿਲਾਂ ਤਾਂ ਦੇਖਣ ਨੂੰ ਇੱਥੇ ਐਂ ਹੀ ਲੱਗਦਾ ਵੀ ਲਾਈਟਾਂ ਹੀ ਇਹਨਾਂ ਦੀਆਂ ਕੱਢ ਲਈਆਂ ਵਾ, ਛੋਟੀ ਛੋਟੀ ਲਾਈਟ ਕਰਤੀ ਹੈ।
ਇਹ ਚਾਨਣ ਬਹੁਤ ਹੈ ਜੀ।
ਚਾਨਣ ਬਹੁਤ ਇਹਦਾ। ਅੱਛਾ ਜੀ, ਠੀਕ ਹੈ।
ਹਾਂਜੀ
ਤੇ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਇੱਕ ਆ ਇਹ ਵੀ ਚੱਲ ਚੱਲਦੀ ਇਹਦੀ ਬਾਰ।
ਹਾਂਜੀ ਹਾਂਜੀ ਸਰ, ਇਹ ਪੂਰੀ ਐਂਡ ਟੂ ਐਂਡ ਚੱਲਦੀ ਹੈ ਸਰ ਇਹ।
ਅੱਛਾ ਜੀ,
ਆਹ ਦੇਖੋ ਜੀ, welcome good bye ਦਾ ਫੀਚਰ ਦਿੱਤਾ ਸਰ ਉਹਨਾਂ ਨੇ।
ਠੀਕ ਹੈ।
ਜਦੋਂ ਆਪਾਂ ਗੱਡੀ ਜਦੋਂ ਵੀ ਅਨਲੌਕ ਕਰਾਂਗੇ ਜੀ, ਸਾਡਾ welcome ਕਰਦੀ ਹੈ ਸਰ ਇਹ ਦੇਖੋ।
ਅੱਛਾ ਜੀ, ਠੀਕ ਹੈ ਜੀ। ਇਹ ਆਪਣੀ ਟੌਪ ਮਾਡਲ ਚ ਆ ਗਈ ਹੈ ਜੀ?
ਹਾਂਜੀ, ਇਹ ਸਰ ਇਹ ਟੌਪ ਮਾਡਲ ਹੀ ਖੜਾ ਜੀ, ਇੱਕੀ ਲੱਖ ਚਾਲੀ ਹਜ਼ਾਰ ਦਾ ਹੈ।
ਅੱਛਾ ਜੀ,
ਹਾਂਜੀ, ਚਾਲੀ ਕਿਲੋ ਵਾਟ ਦੀ ਬੈਟਰੀ ਦੇ ਨਾਲ ਆ ਜਾਂਦਾ ਜੀ ਇਹ।
ਠੀਕ ਹੈ।
ਹਾਂਜੀ
ਤੇ ਆਪਣੀ ਜਿਹੜੀ ਇਹ ਗੱਡੀ ਇਹ ਸ਼ੁਰੂ ਕਿੰਨੇ ਤੋਂ ਹੋ ਜਾਂਦੀ ਆ?
ਸਰ, ਇਹ ਇਹ ਤੁਹਾਡੀ ਸ਼ੁਰੂ ਹੋ ਜਾਂਦੀ ਹੈ ਪੰਦਰਾਂ ਲੱਖ ਪੈਂਹਠ ਹਜ਼ਾਰ ਤੋਂ ਜੀ।
ਠੀਕ ਹੈ, ਪੰਦਰਾਂ ਲੱਖ ਪੈਂਹਠ ਹਜ਼ਾਰ ਤੋਂ ਲੈ ਕੇ ਮਾਡਲ ਵੱਧਦੇ ਜਾਂਦੇ ਆ।
ਹਾਂਜੀ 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 ਮਾਡਲ ਉੱਨੀ ਲੱਖ ਵਾਲਾ ਮਾਡਲ ਹੋ ਗਿਆ ਜੀ, ਇੱਕੀ ਲੱਖ ਵਾਲਾ ਮਾਡਲ ਹੋ ਗਿਆ, ਇੱਕੀ ਲੱਖ ਪੈਂਹਠ ਹਜ਼ਾਰ ਵਾਲਾ ਮਾਡਲ ਹੋ ਗਿਆ।
ਹਾਂਜੀ,
ਫੀਚਰ ਫੀਚਰ ਥੋੜ੍ਹੇ ਜਿਹੇ ਘੱਟ ਹੋਣਗੇ ਜਿਹੜੇ ਸਰ ਘੱਟ ਰੇਟ ਉਹ ਘੱਟ ਰੇਟ ਨੇ ਜਿਨ੍ਹਾਂ ਦੇ।
ਠੀਕ ਹੈ। ਹਾਂਜੀ, ਤੇ ਇਹਦੀ ਛੱਤ ਜਿਹੜੀ ਬਲੈਕ ਆਊਗੀ, ਡੂਅਲ ਟੋਨ ਆ ਗਈ।
ਹਾਂਜੀ ਹਾਂਜੀ, ਡੁਅਲ ਟੋਨ ਆ ਗਈ ਨਾ ਸਰ। ਹਾਂਜੀ,
ਹਾਂ, ਜਿਹਨੂੰ ਕਿਉਂਕਿ ਅੱਜ ਦਾ ਟਾਈਮ ਜਿਹੜਾ ਡੂਅਲ ਟੋਨ ਦਾ ਜ਼ਿਆਦਾ ਹਰ ਇੱਕ ਬੰਦਾ ਮੰਗਦਾ ਵੀ ਡੂਅਲ ਟੋਨ ਚਾਹੀਦੀ ਹੈ, ਹਨਾ?
ਬਿਲਕੁਲ ਸਰ, ਬਿਲਕੁਲ। ਹਾਂਜੀ ਹਾਂਜੀ ਹਾਂਜੀ
ਸਹੀ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਚੱਲੀਏ ਗੱਡੀ ਦੇ ਵਿੱਚ ਚੱਲੀਏ ਜੀ, ਹਨਾ?
ਹਾਂਜੀ ਹਾਂਜੀ ਸਰ।
ਤੁਸੀਂ ਇੱਧਰ ਆਓ ਫਿਰ ਤੇ ਦੇਖਦੇ ਆ ਵਿੱਚੋਂ ਵੀ। ਬਾਕੀ ਗੱਡੀ ਦੀ ਸਪੇਸ ਜਿਹੜੀ ਸੱਜਣੋਂ ਬਹੁਤ ਖੁੱਲੀ ਆ, ਸਪੇਸ ਪੱਖੋਂ ਗੱਡੀ ਬਹੁਤ ਵਧੀਆ ਵਾ।
ਤੇ ਇੱਕ ਚੀਜ਼ ਹੋਰ ਆ ਇੱਥੇ ਕੀਤੀ ਪਈ, ਪਲੇਨ ਪਲੇਨ ਹੀ ਕਰਤਾ ਸਾਰਾ ਕੁਝ ਹਨਾ, ਕੋਈ ਸਵਿਚ ਨਹੀਂ ਜ਼ਿਆਦਾ ਤੁਹਾਨੂੰ ਐਕਸਟਰਾ ਦਿਖਣੀ, ਕੁਝ ਨਹੀਂ ਹੈ ਨਾ।
ਹਾਂਜੀ ਸਰ, ਉਹਨਾਂ ਨੇ ਪੂਰਾ ਟੱਚ ਪੈਨਲ ਦਿੱਤਾ ਸਰ ਇੰਟੀਰੀਅਰ ਦਾ।
ਅੱਛਾ ਜੀ, ਹਾਂਜੀ
ਹਾਂਜੀ, ਆ ਗੱਡੀ ਦੇਖ ਲਓ ਸਰ, ਸਟਾਰਟ ਹੋ ਗਈ ਹੈ, ਕੋਈ ਆਵਾਜ਼ ਨਹੀਂ ਹੈਗੀ।
ਹਾਂਜੀ,
ਆਪਣਾ ਸਟੀਅਰਿੰਗ ਸਰ ਦੇਖੋ ਬਿਲਕੁਲ ਫ੍ਰੀ ਹੋ ਗਿਆ, ਕੋਈ ਆਵਾਜ਼ ਨਹੀਂ ਹੈਗੀ ਈਵੀ ਦੀ।
ਹੂੰ ਹਾਂਜੀ। ਇਹ ਇਹਦੇ ਸਾਰੇ ਫਿਰ ਇੱਥੇ ਵੀ ਤੇ ਇਹ ਤੋਂ ਵੀ ਕੰਟਰੋਲ ਕਰ ਸਕਦੇ ਜਾਂ ਇੱਥੋਂ ਹੀ ਕਰ ਸਕਦੇ ਆਪਾਂ?
ਸਰ ਸਾਰਾ ਟੱਚ ਪੈਨਲ ਹੈ, ਤੁਸੀਂ ਇੱਥੋਂ ਵੀ ਕੰਟਰੋਲ ਕਰ ਸਕਦੇ ਹੋ, ਇੱਥੋਂ ਵੀ ਕਰ ਸਕਦੇ ਹੋ।
ਇੱਥੋਂ ਵੀ ਕਰ ਸਕਦੇ ਹਾਂ।
ਹਾਂਜੀ, ਬਾਕੀ ਸਟੀਅਰਿੰਗ ਤੋਂ ਵੀ ਸਰ ਤੁਸੀਂ ਕੰਟਰੋਲ ਕਰ ਸਕਦੇ ਹੋ। ਮਿਊਜ਼ਿਕ ਸਿਸਟਮ ਹੋ ਗਿਆ, ਤੁਸੀਂ ਆਡੀਓ ਦੀ ਕੋਈ ਕਾਲ ਚੱਕਣੀ ਹੋਵੇ, ਸਾਰਾ ਕੁਝ ਕੰਟਰੋਲ ਕਰ ਸਕਦੇ ਹੋ ਸਰ।
ਹਾਂਜੀ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਵੀ ਇਹਦੀ ਆਪਾਂ ਜੇ ਕਿੰਨਾ ਮਾਈਲੇਜ ਕੀ ਹੈ, ਜਿਹੜੀ ਆਪਾਂ ਕਿਲੋਮੀਟਰ ਕਿੰਨੇ ਚੱਲਦੀ ਹੈ ਇੱਕ ਵਾਰ ਫੁੱਲ ਚਾਰਜ ਕੀਤੇ?
ਮਾਈਲੇਜ ਸਰ ਚਾਰ ਸੌ ਪੈਂਹਠ ਕਿਲੋਮੀਟਰ ਕੰਪਨੀ ਕਹਿੰਦੀ ਹੈ ਜੀ ਇੱਕ ਵਾਰੀ ਫੁੱਲ ਚਾਰਜ ਕਰਨ 'ਤੇ।
ਅੱਛਾ ਜੀ, ਠੀਕ ਹੈ ਜੀ।
ਉਸ ਪਰ ਸਰ ਦੇਖੋ, ਜਿਵੇਂ ਆਪਾਂ ਏ ਸੀ ਔਨ ਕਰਦੇ ਹਾਂ, ਮਿਊਜ਼ਿਕ ਸਿਸਟਮ ਔਨ ਕਰਦੇ ਹਾਂ, ਉਹ ਜਾਂ ਟਰੈਫਿਕ 'ਚ ਹੁੰਦੇ ਹਾਂ, ਉਸ ਹਿਸਾਬ ਨਾਲ ਸਰ ਰੇਂਜ 'ਤੇ ਥੋੜ੍ਹਾ ਜਿਹਾ ਇਫੈਕਟ ਪੈਂਦਾ ਵਾ।
ਹਾਂਜੀ, ਅੱਛਾ ਜੀ,
ਤੁਸੀਂ ਮੰਨ ਕੇ ਚੱਲੋ ਸਾਢੇ ਤਿੰਨ ਸੌ ਤੋਂ ਤਿੰਨ ਸੌ ਅੱਸੀ ਤੱਕ ਕਿਤੇ ਨਹੀਂ ਗਈ ਜੀ, ਇੰਨੀ ਤਾਂ ਚੱਲੂਗੀ ਚੱਲੂਗੀ ਤੁਹਾਡੀ ਇੱਕ ਵਾਰੀ ਚਾਰਜ ਕਰੇ ਤੇ।
ਚੱਲੂਗੀ। ਠੀਕ ਹੈ ਜੀ। ਤੇ ਇਹਦੀ ਕੀ ਗਾਰੰਟੀ ਵਾਰੰਟੀ ਕਿੰਨੀ ਹੈਗੀ ਹੈ?
ਗਰੰਟੀ ਸਰ ਇਹਦੀ ਅੱਠ ਸਾਲ ਦੀ ਆ ਬੈਟਰ ਤੇ ਬੈਟਰੀ ਤੇ ਮੋਟਰ ਪੈਕ ਦੀ।
ਠੀਕ ਹੈ ਜੀ।
ਹਾਂਜੀ, ਜਾਂ ਇੱਕ ਲੱਖ ਸੱਠ ਹਜ਼ਾਰ ਕਿਲੋਮੀਟਰ, ਦੋਨਾਂ ਚੋਂ ਜਿਹੜੀ ਚੀਜ਼ ਪਹਿਲਾਂ ਹੋ ਜਾਏ, ਜਾਂ ਤਾਂ ਇੱਕ ਲੱਖ ਸੱਠ ਹਜ਼ਾਰ ਕਿਲੋਮੀਟਰ ਪਹਿਲਾਂ ਚੱਲ ਜਾਏ ਜਾਂ ਅੱਠ ਸਾਲ ਪਹਿਲਾਂ ਹੋ ਜਾਣ।
ਹਾਂਜੀ, ਇੱਕ ਲੱਖ ਸੱਠ ਹਜ਼ਾਰ ਤਾਂ ਬਹੁਤ ਥੋੜ੍ਹਾ ਵਾ ਜੇ ਉਸ ਤੋਂ ਬਾਅਦ ਜੇ ਕੁਝ ਕਰਾਉਣਾ ਹੋਵੇ।
ਉਸ ਤੋਂ ਬਾਅਦ ਵੀ ਸਰ ਪਲਾਨ ਹੈ ਕੰਪਨੀ ਦਾ, ਅਠਾਈ ਕੁ ਹਜ਼ਾਰ ਜਾਂ ਤੀਹ ਕੁ ਹਜ਼ਾਰ ਦਾ ਪੈਕ ਹੈ, ਉਹ ਸਰ ਤਿੰਨ ਸਾਲ ਦੀ ਵਾਰੰਟੀ ਐਕਸਟੈਂਡ ਹੋ ਜਾਂਦੀ ਆ।
ਹਾਂਜੀ, ਅੱਛਾ ਜੀ। ਤੇ ਕਿਲੋਮੀਟਰ ਕਿੰਨੇ ਹੋਣੇ?
ਹਾਂਜੀ, ਇੱਕ ਇੱਕ ਲੱਖ ਕਿਲੋਮੀਟਰ ਮਿਲ ਜੂਗਾ ਤੁਹਾਨੂੰ।
ਠੀਕ ਹੈ ਜੀ।
ਹਾਂਜੀ, ਉਹ ਫਾਇਦੇ ਵਾਲੀ ਹੈ ਸਰ।
ਉਹ ਉਹ ਫਾਇਦੇ ਵਾਲੀ ਚੀਜ਼ ਹੈਗੀ। ਉਹ ਹੋਣੀ ਕੀਤੀ ਕੰਪਨੀ ਨੇ ਜਾਂ ਪਹਿਲਾਂ ਤੋਂ
ਸਰ ਉਹ ਸ਼ੁਰੂ ਤੋਂ ਹੀ ਪੋਲਿਸੀ ਚੱਲਦੀ ਆ ਰਹੀ ਹੈ। ਜੇ ਤਾਂ ਨਹੀਂ, ਹਾਂਜੀ, ਸਾਰੀ ਗੱਡੀਆਂ 'ਤੇ ਨਹੀਂ ਹੈ, ਗੱਡੀਆਂ ਦੇ ਹਿਸਾਬ ਨਾਲ, ਗੱਡੀਆਂ ਦੇ ਅਲੱਗ-ਅਲੱਗ ਮਾਡਲ ਦੇ ਹਿਸਾਬ ਨਾਲ ਹੈ ਸਰ।
ਸਾਰੀਆਂ ਗੱਡੀਆਂ ਤੇ ਹੀ ਆ ਉਹ? ਅੱਛਾ ਜੀ।
ਹਾਂਜੀ
ਹੁਣ ਜਿਹੜੀ ਇਹਦੇ ਮਾਡਲ ਸਾਰੇ ਆਉਂਦੇ ਜਿਵੇਂ ਪੰਦਰਾਂ ਲੱਖ ਤੋਂ ਪੈਂਹਠ ਹਜ਼ਾਰ ਤੋਂ ਸ਼ੁਰੂ ਕਰਨੇ ਆ, ਉਹ ਉਸ ਤੇ ਵੀ ਉਹੀ ਆ?
ਹਾਂਜੀ, ਪੰਦਰਾਂ ਲੱਖ ਪੈਂਹਠ ਤੋਂ ਆ ਜੀ। ਸਰ ਉਹਦੇ ਥੋੜ੍ਹਾ ਜਿਹਾ ਕੋਸਟਲੀ ਹੋਊਗਾ।
ਅੱਛਾ ਜੀ।
ਹਾਂਜੀ, ਉਹ ਕੋਸਟਲੀ ਹੋਰ ਕੋਸਟਲੀ ਹੋ ਜਾਏਗਾ ਸਰ ਜੇ ਤੁਸੀਂ ਟਾਈਮ ਪੀਰੀਅਡ ਹੁੰਦਾ ਇੱਕ ਛੇ ਮਹੀਨੇ ਬਾਅਦ ਜਾਂ ਨੌ ਮਹੀਨੇ ਬਾਅਦ, ਜਿੰਨੇ ਲੇਟ ਕਰੋਗੇ ਉਹਨਾਂ ਚਾਰਜਿਸ ਵੱਧ ਹੁੰਦੇ ਜਾਣਗੇ।
ਇਹ ਯਾਨੀ ਕਿ ਵੀ ਹੁਣ ਆਪਾਂ ਗੱਡੀ ਅੱਜ ਕਾਰ ਖਰੀਦ ਲਈ, ਉਸ ਤੋਂ ਬਾਅਦ ਆਪਾਂ ਨੂੰ ਹੁਣ ਹੀ ਲੈਣਾ ਪੈਣਾ ਉਹ?
ਹਾਂਜੀ, ਜੇ ਤੁਸੀਂ ਨਾਲ ਲੈਂਦੇ ਹੋ ਤਾਂ ਸਰ ਤੁਹਾਨੂੰ ਘੱਟ ਰੇਟ 'ਚ ਮਿਲ ਜਾਏਗਾ।
ਅੱਛਾ ਜੀ।
ਹਾਂਜੀ,
ਵੀ ਇਹ ਨਹੀਂ ਕਿ ਆਪਾਂ ਪਹਿਲਾਂ ਆਪਾਂ ਪੂਰਾ ਨੇੜੇ ਜਾ ਕੇ ਲਈਏ, ਹਨਾ?
ਨਹੀਂ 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 ਸਰ, ਫਿਰ ਉਹ ਹੋ ਸਕਦਾ ਐਕਸਪਾਇਰ ਵੀ ਹੋ ਜੇ। ਕੰਪਨੀ ਕੋਈ ਇੱਦਾਂ ਦਾ ਰੂਲ ਨਹੀਂ ਹੈਗਾ ਕਿ ਤੁਸੀਂ ਜਾਂ ਆਪਣਾ ਟਾਈਮ ਪੀਰੀਅਡ ਪੂਰਾ ਹੋਣ ਤੋਂ ਬਾਅਦ ਲੈਣਾ ਚਾਹੁੰਦੇ ਹੋ। ਹਾਂਜੀ, ਜੇ ਤੁਸੀਂ ਗੱਡੀ ਲੈ ਰਹੇ ਹੋ ਤਾਂ ਇੱਕ ਸਾਲ ਦੇ ਅੰਦਰ ਅੰਦਰ ਸਰ ਤੁਹਾਨੂੰ ਲੈਣਾ ਪਏਗਾ ਉਹ।
ਹਾਂਜੀ ਹਾਂਜੀ ਹਾਂਜੀ। ਅੱਛਾ, ਉਹ ਇੱਕ ਸਾਲ ਦੇ ਅੰਦਰ ਅੰਦਰ ਦਾ ਹੀ ਹੈਗਾ ਵਾ ਵੀ ਇੱਕ ਸਾਲ ਦੇ ਅੰਦਰ ਆਪਾਂ ਉਹ ਵਾਰੰਟੀ ਵਧਾ ਸਕਦੇ ਹਾਂ, ਨਹੀਂ ਤਾਂ ਨਹੀਂ ਵਧਣੀ ਬਾਅਦ।
ਹਾਂਜੀ, ਨਹੀਂ ਵਧੂਗੀ।
ਠੀਕ ਹੈ ਜੀ। ਹੁਣ ਆਪਾਂ ਇਹਦੇ ਫੀਚਰਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਕੀ ਹੈਗਾ ਜੀ ਇਸ ਵਕਤ ਹੁਣ?
Feature wise sir fully loaded car ਹੈ ਇਹ, ਸਾਰਾ ਕੁਝ ਆ ਜਾਏਗਾ ਸਰ ਇਹਦੇ 'ਚ।
ਹਾਂਜੀ, ਠੀਕ ਹੈ ਜੀ।
ਕਰੂਜ਼ ਕੰਟਰੋਲ ਆ ਜਾਏਗਾ ਤੁਹਾਡਾ, ਥ੍ਰੀ ਸਿਕਸਟੀ ਕੈਮਰਾ ਆ ਜਾਏਗਾ ਸਰ, ਆਟੋ ਏ ਸੀ ਆ ਜਾਏਗਾ, rear defogger, wiper washer, express cooling sir, ਸਾਰਾ ਕੁਝ ਆ ਜਾਏਗਾ।
ਅੱਛਾ ਜੀ, ਠੀਕ ਹੈ ਜੀ।
ਸਿਕਸ ਏਅਰ ਬੈਗ ਆਉਂਦੇ ਆ ਸਰ ਇਹਦੇ 'ਚ।
ਅੱਛਾ ਜੀ,
ਹਾਂਜੀ, ਅਤੇ ਨੌ ਸਪੀਕਰ ਆਉਂਦੇ ਆ, ਚਾਰ ਸਪੀਕਰ, ਚਾਰ ਟਵੀਟਰ, ਇੱਕ ਸਬਵੂਫਰ।
ਠੀਕ ਹੈ। ਇੱਥੇ ਹੁਣ ਕੰਪਨੀ ਦਾ ਕੋਈ ਲਿਖੀ ਨਹੀਂ, ਕਿਹੜੀ ਕੰਪਨੀ ਦਾ ਆਊਗਾ ਇਹਦੇ ਵਿੱਚ ਆਪਾਂ ਨੂੰ?
ਸਰ Tata ਜੀ ਸਾਰੀ ਗੱਡੀਆਂ 'ਚ ਹਰਮਨ ਕਾਰਡਨ ਦਾ ਹੀ ਆਉਂਦਾ ਜੀ, ਜੇ ਬੀ ਐਲ ਦੇ ਸਪੀਕਰ ਅਤੇ ਸਿਸਟਮ ਹਰਮਨ ਕਾਰਡਨ ਦਾ।
ਠੀਕ ਹੈ ਜੀ, ਵੀ ਹਰਮਨ ਦਾ ਹੀ ਆਊਗਾ।
ਹਾਂਜੀ, ਹਰਮਨ ਦਾ ਹੀ ਆਊਗਾ।
ਠੀਕ ਹੈ।
ਤੇ ਬਾਕੀ ਇਹਦੇ ਵਿੱਚ ਇੱਕ ਜਿਹੜਾ ਇਹ ਮੋਡ ਹੈਗੇ ਆ ਸਿਟੀ, ਈਕੋ ਤੇ ਸਪੋਰਟ।
ਹਾਂਜੀ, ਈਕੋ, ਸਪੋਰਟਸ, ਸਿਟੀ, ਇਹ ਤਿੰਨ ਤਿੰਨ ਮੋਡ ਦੇ ਦਿੰਦੇ ਆ ਸਰ ਇਹ।
ਹਾਂਜੀ।
ਜਿਵੇਂ ਤੁਸੀਂ ਨੋਰਮਲ ਜਾਣਾ ਹੋਵੇ ਈਕੋ, ਗੱਡੀ ਤੋਂ ਤੁਸੀਂ ਐਵਰੇਜ ਲੈਣੀ ਹੈ, ਤੁਹਾਨੂੰ ਕੋਈ ਕਾਹਲੀ ਨਹੀਂ ਹੈਗੀ ਸਰ, ਤਾਂ ਈਕੋ ਮੋਡ 'ਚ ਜਾਓ।
ਹੂੰ।
ਜਿਵੇਂ ਤੁਸੀਂ ਸਰ ਥੋੜ੍ਹੀ ਜਿਹੀ ਟਰੈਫਿਕ 'ਚੋਂ ਸਿਟੀ, ਤਾਂ ਤੁਸੀਂ ਸਿਟੀ ਮੋਡ ਐਕਟੀਵੇਟ ਕਰ ਸਕਦੇ ਹੋ।
ਠੀਕ ਹੈ। ਠੀਕ ਹੈ ਜੀ।
ਤੁਸੀਂ ਥੋੜ੍ਹ ਗੱਡੀ ਦੀ ਪਿਕਅਪ ਲੈਣੀ ਹੈ, ਗੱਡੀ ਤੁਸੀਂ ਭਜਾਉਣਾ ਚਾਹੁੰਦੇ ਹੋ, ਤਾਂ ਸਪੋਰਟਸ ਮੋਡ ਐਕਟੀਵੇਟ ਕਰ ਲਓ ਸਰ।
ਠੀਕ ਹੈ ਜੀ।
ਹਾਂਜੀ, ਬਾਕੀ ਸਰ ਇਹਦੇ ਇੱਥੇ ਰੀਜਨਰੇਸ਼ਨ ਮੋਡ ਆ ਜਾਂਦੇ ਆ।
ਅੱਛਾ ਜੀ।
ਜਿਵੇਂ ਪੈਟਰੋਲ 'ਚ ਆਉਂਦੇ ਆ ਪੈਡਲ ਸ਼ਿਫਟਰ ਅਤੇ ਈ ਵੀ 'ਚ ਆਉਂਦੇ ਈ ਸ਼ਿਫਟਰ।
ਹਾਂਜੀ। ਠੀਕ ਹੈ।
ਹਾਂਜੀ, ਇਹ ਤੋਂ ਸਰ ਤੁਸੀਂ ਤਿੰਨ ਲੈਵਲ ਸੈੱਟ ਕਰ ਸਕਦੇ ਹੋ।
ਹਾਂਜੀ।
ਜਿਵੇਂ ਤੁਹਾਡੀ ਬਾਈ ਚਾਂਸ ਬੈਟਰੀ ਵੀਹ ਕੁ ਪਰਸੈਂਟ ਰਹਿ ਜਾਂਦੀ ਆ, ਤੁਹਾਨੂੰ ਲੱਗ ਰਿਹਾ ਤੁਸੀਂ ਚਾਰਜਿੰਗ ਸਟੇਸ਼ਨ 'ਤੇ ਨਹੀਂ ਪਹੁੰਚ ਪਾਓਗੇ, ਤਾਂ ਤੁਸੀਂ ਸਰ ਆਪਣੇ ਲੈਵਲ ਦੇ ਹਿਸਾਬ ਨਾਲ ਸੈੱਟ ਕਰ ਸਕਦੇ ਹੋ ਇੱਥੋਂ।
ਹੂੰ।
ਜਿਵੇਂ ਇੱਥੇ ਇੱਥੇ ਸ਼ੋਅ ਵੀ ਹੋ ਰਿਹਾ ਹੋਣਾ, ਫਸਟ ਲੈਵਲ, ਸੈਕਿੰਡ ਲੈਵਲ।
ਹਾਂਜੀ।
ਇਹ ਫਸਟ ਲੈਵਲ 'ਤੇ ਆ ਸਰ ਇਸ ਟਾਈਮ।
ਠੀਕ ਹੈ ਜੀ।
ਹੁਣ ਮੈਂ ਦੂਜੇ ਲੈਵਲ 'ਤੇ ਲੈ ਆਇਆ ਸਰ, ਆਹ ਤੀਜਾ ਲੈਵਲ। ਇਹਦੇ ਨਾਲ ਇੱਦਾਂ ਹੁੰਦਾ ਸਰ, ਬੈਟਰੀ ਦੀ ਡਰੇਨ ਪਾਵਰ ਥੋੜ੍ਹੀ ਘੱਟ ਜਾਂਦੀ ਆ ਅਤੇ ਸਾਡੀ ਬੈਟਰੀ ਨਾਲ ਨਾਲ ਚਾਰਜ ਵੀ ਹੁੰਦੀ ਆ।
ਹਾਂਜੀ। ਅੱਛਾ ਜੀ।
ਹਾਂਜੀ, ਅਤੇ ਤੁਸੀਂ ਚਾਰਜਿੰਗ ਸਟੇਸ਼ਨ ਤੱਕ ਜਾਂ ਘਰ ਤੱਕ ਪਹੁੰਚਦੇ ਹੋ ਜਾਓਗੇ। ਤੁਸੀਂ ਘਰ ਜਾ ਕੇ ਵੀ ਚਾਰਜ ਕਰ ਸਕਦੇ ਹੋ ਅਤੇ ਜਾਂ ਚਾਰਜਿੰਗ ਸਟੇਸ਼ਨ 'ਤੇ ਪਹੁੰਚ ਕੇ ਚਾਰਜ ਲਵਾ ਸਕਦੇ ਹੋ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਥੇ ਇੱਕ ਇਹਦੇ ਆ ਪੈਸੰਜਰ ਏਅਰ ਬੈਗ ਤੇ ਨਾਲ ਇਹਦੇ ਇੱਕ ਹੋਰ ਔਨ ਆਫ ਕੀ ਹੈ ਇਹ ਜੀ?
ਇਹ ਸਰ ਇਸ ਸਾਈਡ ਹੁੰਦੇ ਆ, ਜਿਵੇਂ ਡਰਾਈਵਰ ਸਾਈਡ ਤਾਂ ਬੰਦਾ ਗੱਡੀ ਡਰਾਈਵ ਕਰ ਰਿਹਾ ਹੁੰਦਾ, ਇਸ ਸਾਈਡ ਜਿਵੇਂ ਤੁਸੀਂ ਮੰਨ ਲਓ ਤੁਹਾਡਾ ਬੇਬੀ ਆ ਨਾਲ ਜਾਂ ਕੁਛ ਵੀ ਆ, ਏਅਰ ਬੈਗ ਸਰ ਉਹਦੇ ਲਈ ਖਤਰਨਾਕ ਨੇ, ਕਿਉਂਕਿ ਏਅਰ ਬੈਗ ਇੱਕਦਮ ਹੀ ਖੁੱਲ੍ਹਦੇ ਆ।
ਹਾਂਜੀ। ਹਾਂਜੀ। ਹਾਂਜੀ।
ਇਸ ਲਈ ਇਸ ਸਰ ਸਾਈਡ 'ਤੇ ਬਟਨ ਦਿੱਤਾ ਹੋਇਆ ਉਹਨਾਂ ਨੇ ਔਨ ਆਫ ਦਾ, ਉਹ ਪੈਸੇਂਜਰ ਸਾਈਡ 'ਤੇ ਤੁਸੀਂ ਔਨ ਆਫ ਕਰ ਸਕਦੇ ਹੋ।
ਠੀਕ ਹੈ ਜੀ। ਇੱਧਰ ਉਹ ਇੱਥੋਂ ਵੀ ਹੋ ਜੂ ਜਾਂ ਉੱਧਰੋਂ ਹੀ ਹੋਊਗਾ?
ਨਹੀਂ ਨਹੀਂ ਸਰ, ਉੱਥੋਂ ਹੋਊਗਾ, ਇੱਥੇ ਇੰਡੀਕੇਸ਼ਨ ਕਰਦਾ ਸਿਰਫ ਕਿ ਇਸ ਟਾਈਮ ਔਨ ਨੇ ਜਾਂ ਆਫ ਨੇ।
ਠੀਕ ਹੈ।
ਹਾਂਜੀ,
ਇਹ ਇਹ ਵੀ ਫੀਚਰ ਇੱਕ ਨਵਾਂ ਦਿੱਤਾ ਹੋਇਆ ਹੈ ਨਾ।
ਇਹ ਫੀਚਰ ਨਵਾਂ ਦਿੱਤਾ ਜੀ।
ਹਾਂਜੀ।
ਬਾਕੀ ਸਰ ਇਹ 'ਚ ਆ ਜਾਂਦਾ S O S call, E call, B call, emergency call ਅਤੇ ਬ੍ਰੇਕਡਾਊਨ ਕਾਲ।
ਹਾਂਜੀ। ਠੀਕ ਹੈ।
ਜਿਵੇਂ ਇਮਰਜੈਂਸੀ ਕਾਲ ਹੈਗੀ ਹੈ ਸਰ, ਜਿਵੇਂ ਕਿਤੇ ਆਪਣਾ ਰੋਡ 'ਤੇ ਕੁਛ ਹੋ ਜਾਂਦਾ, ਐਕਸੀਡੈਂਟ ਜਾਂ ਕੁਛ ਵੀ, ਆਪਣੀ ਗੱਡੀ ਖਰਾਬ ਹੋ ਜਾਂਦੀ ਆ, ਤਾਂ ਫਿਰ ਆਪਾਂ ਇਸ ਬਟਨ ਨੂੰ ਪ੍ਰੈਸ ਕਰਕੇ ਰੱਖਾਂਗੇ ਅਤੇ ਆਰ ਐਸ ਏ ਟੀਮ ਨੂੰ ਕਾਲ ਚੱਲ ਜਾਂਦੀ ਹੈ ਸਰ ਇੱਥੋਂ, ਉਹ ਤੁਹਾਡੀ ਹੈਲਪ ਕਰੇਗੀ।
ਹੂੰ। ਹਾਂਜੀ। ਠੀਕ ਹੈ। ਹਾਂਜੀ।
ਇੱਕ ਹੋ ਗਈ sir breakdown call. Breakdown ਮਤਲਬ ਹੋ ਗਿਆ ਜਿਵੇਂ ਕਿਤੇ ਐਕਸੀਡੈਂਟ ਹੋ ਗਿਆ, ਕੁਛ ਵੀ ਆ, ਤੁਸੀਂ ਉਹ ਬਟਨ ਪ੍ਰੈਸ ਕਰਕੇ ਰੱਖੋ, ਈ ਕੋ ਬੀ ਕੋਲ ਵਾਲਾ।
ਅੱਛਾ ਜੀ।
ਹਾਂਜੀ
ਤੇ ਉਹ ਕਾਲ ਸਿੱਧੀ ਜਾਊਗੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਨਹੀਂ, ਇਹ ਤਾਂ ਚਲੋ ਕਾਲ ਹੋ ਗਈ, ਪਰ ਇਹ ਨੈਟਵਰਕ ਕਿਹਦੇ ਨਾਲ ਜੁੜਿਆ ਹੁੰਦਾ? ਇਹਦਾ ਸਿਮ ਪੈਂਦਾ ਜਾਂ ਇਹ ਸਿੱਧਾ ਸੈਟਲਾਈਟ ਨਾਲ ਜੁੜਿਆ ਹੋਇਆ? ਕਿਸ ਤਰ੍ਹਾਂ ਕਾਲ ਲੱਗੂਗੀ ਇਹ?
ਤੇ ਸਰ ਜਦੋਂ ਤੁਸੀਂ ਆਪਣੇ ਇਹਦਾ ਐਂਡਰੋਇਡ ਆਟੋ ਚੱਲਦਾ ਹੁੰਦਾ ਇਹਦੇ 'ਚ, ਇਹ ਨੈਟਵਰਕ ਨਾਲ ਹੀ ਜੁੜਿਆ ਹੁੰਦਾ ਸਰ।
ਹਾਂ,
ਇਹ ਆਪਣੇ ਮੋਬਾਈਲ ਨਾਲ ਹੀ ਜੁੜਨਾ ਵਾ।
ਹਾਂਜੀ ਹਾਂਜੀ।
ਓਕੇ।
ਓਕੇ ਜੀ, ਓਕੇ, ਠੀਕ ਹੈ। ਤੇ ਇੱਕ ਇਹਦੀਆਂ ਸ਼ੀਟਾਂ ਇਹ ਵੀ ਠੰਡੀਆਂ ਹੋ ਜਾਂਦੀਆਂ ਨਾ।
ਹਾਂਜੀ ਹਾਂਜੀ, ਵੈਂਟੀਲੇਸ਼ਨ ਸੀਟਾਂ ਨੇ ਸਰ।
ਠੀਕ ਹੈ, ਇਹ ਵੀ।
ਹਾਂਜੀ, ਇਹਦੇ ਵੀ ਸਰ ਮੋਡ ਦਿੱਤੇ ਹੋਏ ਆ ਇਹਨਾਂ ਨੇ ਫੈਨ ਦੇ, ਤਿੰਨ ਤਿੰਨ ਮੋਡ ਨੇ।
ਹਾਂਜੀ,
ਤੁਸੀਂ ਕਿੰਨੀ ਕੁ ਕੂਲਿੰਗ ਰੱਖਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਹੈ ਜੀ। ਇੱਥੋਂ ਤੁਸੀਂ ਸੈੱਟ ਕਰ ਸਕਦੇ ਹੋ।
ਠੀਕ ਹੈ ਜੀ।
ਇਹਦਾ ਕਿੱਥੇ ਆ ਸਿਸਟਮ ਇਹਦਾ ਇਹਦਾ ਬਟਨ?
ਬਟਨ ਇਹ ਇਹ 'ਚ ਨਹੀਂ ਹੋਊਗਾ ਜੀ, ਫਰੰਟ ਹੀ ਹੁੰਦੀ ਆ।
ਨਹੀਂ
ਫਰੰਟ
ਨਹੀਂ ਨਹੀਂ ਫਰੰਟ ਹੀ ਹੁੰਦੀ, ਪਰ ਉਹ ਕਿੱਥੇ ਦਿੱਤਾ ਹੋਇਆ ਸਾਈਡ?
ਇਹ ਇਹ ਸਾਈਡ ਤੇ ਹੀ ਆ ਜੀ।
ਉਹ ਉਧਰ ਸਾਈਡ ਇੱਥੇ ਇੱਥੇ ਕੀ ਹੈਗਾ, ਕੁਛ ਹੈ ਜਾਂ?
ਠੀਕ ਹੈ।
ਨਹੀਂ, ਇਹ ਆਰਮ ਰੈਸਟ ਹੈ ਸਰ। ਇੱਥੇ ਤੁਸੀਂ ਕੁਝ ਵੀ ਕੈਰੀ ਕਰ ਸਕਦੇ ਹੋ, ਜਿਵੇਂ ਚੋਕਲੇਟਸ, ਟੋਫੀਆਂ ਜਾਂ ਕੁਝ ਵੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਚੁੰਬਕ ਦਿੱਤਾ ਹੋਇਆ ਇਹਦੇ ਚ।
ਹਾਂਜੀ ਹਾਂਜੀ, ਇਹ ਚੁੰਬਕ ਦਿੱਤੀ ਹੈ ਜੀ।
ਠੀਕ ਹੈ,
ਇਹਦੇ ਵਿੱਚ ਏਅਰ ਪਿਉਰੀਫਾਈ ਵੀ ਹੈਗਾ?
ਏਅਰ ਪਿਉਰੀਫਾਇਰ ਵੀ ਹੈਗਾ ਸਰ ਇਹਦੇ 'ਚ।
ਓਕੇ।
ਠੀਕ।
ਇਹ ਹੁਣ ਏਅਰ ਨੂੰ ਫਰੈਸ਼ ਕਰ ਰਿਹਾ ਆਪਣੇ ਅੰਦਰ।
ਏਅਰ ਫਰੈਸ਼ ਕਰ ਰਿਹਾ ਸਰ ਇਹ। ਬਾਹਰ ਹੀ ਜਿੰਨੀ ਵੀ ਡਸਟ ਹੋਵੇ, ਜੋ ਮਰਜ਼ੀ ਹੋਵੇ, ਇਹਨੇ ਸਾਰੀ ਪਿਓਰ ਕਰਕੇ ਭੇਜਣੀ ਹੈ ਸਰ ਅੰਦਰ।
ਠੀਕ ਹੈ ਜੀ।
ਹਾਂਜੀ।
ਤੇ ਸੱਜਣੋ, ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਇਹਦੇ ਵਿੱਚ ਜਿਹੜੇ ਫੀਚਰ ਇੱਕ ਦੋ ਹੈਗੇ ਆ ਨਾ ਵਧੀਆ, ਜਿਹੜੀ ਇੱਕ ਤਾਂ ਹੈਗੀ ਵਾਰੰਟੀ ਵਾਲੀ ਗੱਲ, ਉਹ ਫਾਇਦੇ ਵਾਲੀ ਗੱਲ ਹੋ ਗਈ ਆ ਵੀ ਲੱਖ ਕਿਲੋਮੀਟਰ ਹੋਰ ਵੱਧ ਜਾਂਦਾ ਜੇ ਆਪਾਂ ਵਧਾਉਣਾ ਚਾਹੁੰਦੇ ਆ। ਤੇ ਬਾਕੀ ਫੀਚਰ ਜਿਹੜੇ ਤੁਹਾਨੂੰ ਦੱਸ ਹੀ ਦਿੱਤੇ ਜਿੰਨੇ ਕੁ ਵਿੱਚ ਹੈਗੇ ਆ। ਧੰਨਵਾਦ ਜੀ।